ਸ਼ੇਰਾ ਲੱਲੀਆਂ ਤੇ ਨਦੀਮ ਬਾਬਾ ਫਲਾਹੀ। ਔਰ ਕਿਹੜੀ ਕੁਸ਼ਤੀ ਕਾਕੇ ਪਹਿਲਵਾਨ ਦੇ ਕੋਲ ਜਾਂਦੀ ਹੈ, ਗੌਰਵ ਇਸ ਸਮੇਂ ਦੇ ਜਿਹੜੇ ਪਾਸੇ ਹੈ। ਔਰ ਰਵੀ ਜਿਹੜਾ ਉੱਪਰਲੇ ਪਾਸੇ, ਛੋਟਾ ਗੌਰਵ ਮਾਛੀਵਾੜਾ ਤੇ ਰਵੀ ਪਹਿਲਵਾਨ ਰੌਣੀ। ਨਾਲੇ ਪਰਲੇ ਪਾਸੇ ਕੁਸ਼ਤੀ ਪਾਲੀ ਕੋ ਸਾਹਿਬ ਦੇ ਕੋਲ ਰੌਬਨ ਹੈ ਕੁਹਾੜੀ ਵਾਲਾ। ਔਰ ਲਾਲ ਰੰਗ ਦੇ ਲੰਗੋਟੇ ਦੇ ਵਿੱਚ ਸਹਿਬਾਜ਼ ਪਹਿਲਵਾਨ ਆਲਮਗੀਰ। ਔਰ ਜਿਹੜੀ ਆਹ ਕੁਸ਼ਤੀ ਚੱਲਦੀ ਹੈ, ਇੱਕ ਪਾਸੇ ਗੁਰਨਾਮ ਅਖਾੜਾ ਬਾਬਾ ਫਲਾਹੀ, ਪਰ ਮਾਛੀਵਾੜੇ ਦੀ ਧਰਤੀ ਨੂੰ ਬਿਲੋਂਗ ਕਰਦਾ ਨੌਜਵਾਨ, ਜੀਤੀ ਪਹਿਲਵਾਨ ਦਾ ਬੇਟਾ ਹੈ। ਔਰ ਦੂਸਰੇ ਪਾਸੇ ਜੱਸ ਮਾਮੂਪੁਰ ਦੀ ਧਰਤੀ, ਨਵਾਜ਼ ਪੁੱਜੇ ਜਲਦੀ ਨਾਲ ਨਵਾਜ਼। ਔਰ ਉਧਰਲੇ ਪਾਸੇ ਵੰਸ਼, ਵੰਸ਼ ਪਹਿਲਵਾਨ ਪਟਿਆਲਾ ਤੇ ਗੋਲਡੀ ਫਿਰੋਜ਼ਪੁਰ ਦੇ ਦਰਮਿਆਨ ਕੁਸ਼ਤੀ ਹੈ। ਨਵਾਜ਼ ਅਲੀ ਕਰੀਆ ਤਕੜਾ, ਨਵਾਜ਼ ਅਲੀ ਪਹਿਲਵਾਨ ਹਥੋਆ ਤੇ ਲਾਲੀ ਪਹਿਲਵਾਨ ਮੰਡ ਜਾਂਦਾ। ਇਹ ਮੋਂਦਰੀ ਦੀ ਕੁਸ਼ਤੀ ਹੈ, 60-40 ਦੇ ਹਿਸਾਬ ਨਾਲ ਵੰਡੀ ਜਾਣੀ ਹੈ, ਨੋਟ ਕਰੋ ਪਹਿਲਵਾਨ।
ਹੈਲੋ।
ਰਵੀ ਕੋਲ ਕੁਸ਼ਤੀ ਸ਼ੁਰੂ ਕਰ ਲਿਓ।
ਹੈਲੋ। ਅਗਲੇ ਸਾਲ ਵਾਸਤੇ 51,000 ਰੁਪਏ ਸਰਦਾਰ ਸਤਵੰਤ ਸਿੰਘ ਜੀ ਦੁਬਈ ਵਾਲੇ, ਸਨ ਆਫ ਸਵਰਗਵਾਸੀ ਮੱਘਰ ਸਿੰਘ ਜੀ ਦੁਬਈ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਅਗਲੇ ਸਾਲ ਵਾਸਤੇ 51,000 ਰੁਪਏ ਅਰਦਾਸ ਕਰਾਉਂਦੇ ਨੇ, ਗੁਰੂ ਮਹਾਰਾਜ ਕਿਰਪਾ ਕਰੇ। ਚਲੋ ਜੀ।
ਔਰ 1000 ਰੁਪਏ ਜਿਹੜਾ ਲਾਲੀ ਵਾਲੀ ਕੁਸ਼ਤੀ ਉੱਪਰ ਹੈ ਦੋਨੋਂ ਪਹਿਲਵਾਨਾਂ ਲਈ, ਇਹ ਨੋਟ ਕਰੋ, ਗੁਰਦੀਪ ਭਾਈ ਜਾਣਕਾਰੀ ਦਿੰਦੇ ਆ। ਸਰਦਾਰ ਅਮਰੀਕ ਸਿੰਘ ਜੀ, ਉਹਨਾਂ ਵੱਲੋਂ 1000 ਰੁਪਏ ਜਿਹੜਾ ਲੱਗਿਆ ਹੋਇਆ ਹੈ, ਇਹ ਵੀ ਨੋਟ ਕਰਿਓ। ਬਹੁਤ ਵਧੀਆ ਮੁਕਾਬਲਾ ਇਸ ਸਮੇਂ ਚੱਲਦੀ ਹੋਈ ਕੁਸ਼ਤੀ ਦਾ, ਸਮੇਂ ਦੀ ਬਾਤ ਹੈ, ਕੌਣ ਜਿੱਤਦਾ, ਕੌਣ ਹਾਰਦਾ।
ਵਾਹ ਜੀ ਵਾਹ, ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ ਹੈ, ਉਹ ਪੀਤੇ ਰਗੜ ਬਦਾਮ ਜਿਨ੍ਹਾਂ ਨੇ ਡੰਡ ਵੀ ਲਾਏ ਨੇ, ਸੋਨੇ ਵਰਗੇ ਜੁੱਸੇ ਮਿੱਟੀ ਰਿਬ ਚ ਰਗੜਾਏ ਨੇ, ਰੱਜ ਰਹੇ ਇੱਕ ਦੂਜੇ ਨੂੰ ਧੂੜ ਚਟਾਉਂਦੇ ਐ, ਤਾਂਹੀਓ ਤਾਂ ਅੱਜ ਦੁਨੀਆ ਤੇ ਭਲਵਾਨ ਕਹਾਉਂਦੇ ਐ, ਤਾਂਹੀਓ ਤਾਂ ਅੱਜ ਦੁਨੀਆ ਤੇ ਭਲਵਾਨ ਕਹਾਉਂਦੇ ਐ।
ਭਲਵਾਨ ਜੀ, ਤੁਰ ਕੇ, ਤੁਰ ਕੇ ਭਲਵਾਨ ਜੀ।
ਵਾਹ ਜੀ ਵਾਹ, ਕਦੇ ਵੱਡਾ ਦੰਗਲ ਮੇਲਾ ਚੱਲਦਾ ਹੈ। ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ, ਇਸ ਕੁਸ਼ਤੀ ਦੇ ਕੋਲ ਲਾਈਵ ਜੁੜੇ ਹੋਏ ਆ।
ਵਾਹ ਜੀ ਵਾਹ। ਉਧਰ ਨੌਵੇਂ ਮੇਲੇ ਬਹੁਤ ਵਧੀਆ ਕੁਸ਼ਤੀ ਦੰਗਲ ਹੋਣ ਜਾ ਰਿਹਾ ਹੈ, ਜਿੱਥੇ ਰਵੀ ਪਹਿਲਵਾਨ ਰੌਣੀ ਉਹ ਵੀ ਪੁੱਜ ਰਿਹਾ ਹੈ, ਹੋਰ ਵੀ ਵਧੀਆ ਪਹਿਲਵਾਨ ਪੁੱਜ ਰਹੇ ਨੇ। ਸੰਗਤ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹ ਜੀ ਵਾਹ। ਕਹਿੰਦਾ ਤਾਜਦਾਰਾਂ ਦੇ ਨਾ ਅਮੀਰਾਂ ਦੇ, ਉਹ ਮੇਲੇ ਲੱਗਦੇ ਸਾਧੂ ਸੰਤ ਫਕੀਰਾਂ ਦੇ, ਮੇਲੇ ਲੱਗਦੇ ਸਾਧੂ ਸੰਤ ਫਕੀਰਾਂ ਦੇ, ਜਿਨ੍ਹਾਂ ਇਸ਼ਕ ਨਮਾਜ਼ਾਂ ਪੜ੍ਹੀਆਂ ਉਹ ਕਦੇ ਨਹੀਂ ਮਰਦੇ। ਵਲੀਆਂ ਦੇ ਦਰਬਾਰਾਂ ਉੱਤੇ ਦੇਖ ਲੋ ਦੀਵੇ ਬਲਦੇ, ਵਲੀਆਂ ਦੇ ਦਰਬਾਰਾਂ ਉੱਤੇ ਦੇਖ ਲੋ ਦੀਵੇ ਬਲਦੇ। ਧੰਨ ਧੰਨ ਬਾਬਾ ਸੁੰਦਰ ਦਾਸ ਮਹਾਰਾਜ ਕੀ
ਜੈ ਹੋ। ਉਧਰ ਕੁਸ਼ਤੀ ਬੜੀ ਪਿਆਰੀ ਚੱਲਦੀ ਹੋਈ ਸ਼ੇਰਾ ਤੇ ਨਵਦੀਪ ਦੇ ਦਰਮਿਆਨ, ਦੇਖਦੇ ਆ ਕੌਣ ਜਿੱਤਦਾ, ਕੌਣ ਹਾਰਦਾ ਹੈ। ਉਧਰ ਲੈਬਰ ਮਾਰੋ ਹੋ। ਲਓ ਨਦੀਮ ਬਾਬਾ ਫਲਾਹੀ ਵਾਲਾ ਜਿੱਤ ਗਿਆ ਕੁਸ਼ਤੀ ਵਿੱਚੋਂ।